ਕਰਨ ਲਈ, ਖਿਡਾਰੀਆਂ ਨੂੰ ਅਸ਼ੀਰਵਾਦ ਦੇਣ ਦੇ ਲਈ, ਜਿਨ੍ਹਾਂ ਦੀ ਦੇਖ ਰੇਖ ਥੱਲੇ ਅੱਜ ਦਾ ਫੁੱਟਬਾਲ ਟੂਰਨਾਮੈਂਟ, ਜਿਨ੍ਹਾਂ ਦੀ ਇੱਕ ਸੋਚ ਆ, ਜਿਨ੍ਹਾਂ ਦੇ ਦਿਲ ਦੇ ਅੰਦਰ ਦਰਦ ਆ ਵੀ ਆਪਾਂ ਪੰਜਾਬ ਨੂੰ ਹੋਰ ਰੰਗਲਾ ਪੰਜਾਬ, ਹੋਰ ਖੂਬਸੂਰਤ ਜਿਹੜਾ
ਅਸੀਂ ਰਹਿਣ ਪਲੀਜ਼। ਲੜਕੀਆਂ ਦੀ ਟੀਮਾਂ, ਬਟਾਲੇ ਦੀ ਟੀਮ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਬਟਾਲੇ ਦੀ ਟੀਮ ਅਮੀਰ ਜਲਦੀ ਨਾਲ ਦੋਨੋਂ ਟੀਮਾਂ ਦੇ ਕੋਚ ਨੋਟ ਕਰਨ ਪਲੀਜ਼, ਥੱਲੇ ਰਹਿਣ, ਲਾਈਨ ਬਣਾ ਲੈਣ, ਦੋਨੋਂ ਟੀਮਾਂ ਜਲਦੀ ਨਾਲ ਆ ਕੇ ਉਧਰ ਖੜ੍ਹੇ ਦੀ। ਅੱਜ ਸਾਡੇ ਇਸ ਫੁੱਟਬਾਲ ਟੂਰਨਾਮੈਂਟ ਦੀ ਗੱਲ ਕਰਨੀ ਆ, ਸ਼ਖਸੀਅਤ ਸ਼੍ਰੀਮਤੀ ਅਵਨੀਤ ਕੌਂਡਲ ਆਈਪੀਐਸ ਐਸਐਸਪੀ ਖੰਨਾ, ਜਿਨ੍ਹਾਂ ਤੇ ਸਾਨੂੰ ਮਾਣ ਆ, ਜਿਨ੍ਹਾਂ ਤੇ ਸਾਨੂੰ ਫਖਰ ਆ, ਜਿਨ੍ਹਾਂ ਨੇ ਬੜਾ ਵਧੀਆ ਅਹ ਪਹਿਲਾਂ ਖੰਨੇ ਦੀ ਟੀਮ ਦੇ ਨਾਲ ਇੱਕ ਯਾਦਗਾਰੀ ਤਸਵੀਰ। ਸੋ ਹਮੇਸ਼ਾ ਅੱਜ ਦਾ ਸੁਪਰ ਇਹ ਫਾਈਨਲ ਜਿਹੜਾ ਮੁਕਾਬਲਾ ਖੇਡਿਆ ਜਾ ਰਿਹਾ, ਲਓ ਟੀਮਾਂ ਦੇ ਨਾਮ ਤੇ ਸਨਮਾਨ ਦੇ ਵਿੱਚ ਜਿਹੜੇ ਸਰਟੀਫਿਕੇਟ ਦਿੱਤੇ ਜਾਣਗੇ।
ਤੂੰ ਮੇਰੇ ਤੋਂ ਹੀ ਲੈ ਲਈ।
ਮਿਹਨਤ ਕਰੋ, ਮਿਹਨਤ ਕਰਕੇ ਚੰਗੀਆਂ ਜੋਬਾਂ ਤੇ ਜਾਓ। ਸੋ ਆਪੋ ਆਪਣੇ ਨਾਂ ਉੱਚੇ ਕਰੋ ਪਿੰਡਾਂ ਪਰਿਵਾਰਾਂ ਦੇ। ਲਓ ਇੱਕ ਗਰੁੱਪ ਫੋਟੋ ਫੇਰ ਮਾਨ ਮਿਲਿਆ ਤੇ ਉਧਰ ਕੀਪਰ ਦੀ ਕੀ ਡਾਇਰੈਕਸ਼ਨ ਆ ਵੀ ਕੰਧ ਬਣਾ ਲਓ ਚੀਜ਼ ਦੀ, ਕਿਤੇ ਉੱਨੀ ਇੱਕੀ ਨਾ ਕਰ ਜਾਣ ਵੀ ਮੁੰਡੇ ਮਾਛੀਵਾੜੇ ਵਾਲੇ ਕਿਤੇ ਪੰਜ ਪੰਜ ਸੌ ਰੁਪਏ ਨਾ ਲੈ ਜਾਣ ਉਧਰੋਂ। ਵਾਹ ਜੀ ਵਾਹ, ਸਾਰੇ ਸੋਸ਼ਲ ਮੀਡੀਆ ਵਾਲੇ ਅ, ਜਿੰਨੇ ਨਾਲ ਪ੍ਰਾਈਜ਼ ਤੇ ਨਾਲ ਸਰਟੀਫਿਕੇਟ ਦਿੱਤੇ ਜਾ ਰਹੇ ਨੇ।
ਆਜੋ ਇੱਧਰ।
ਬਹਾਦਰ ਬਹਾਦਰਗੜ੍ਹ ਐਫਸੀ ਪਟਿਆਲੇ ਦੀ ਟੀਮ ਨੂੰ ਵੀ ਜਿਹੜੇ ਵੱਡੇ ਮਾਣ ਦਿੱਤੇ ਗਏ ਨੇ, ਸੋ ਬਹੁਤ ਬਹੁਤ ਧੰਨਵਾਦ। ਇੱਕ ਸੋ ਸੈਕਿੰਡ ਵਾਰੀ ਲਾਸਟ ਤਾੜੀ ਮਾਰ ਦਿਓ ਜ਼ੋਰਦਾਰ, ਜਿਹਨੂੰ ਜਿਹਨੂੰ ਖੁਸ਼ੀ ਹੋਈ ਹੈ ਮੇਰੇ ਵੀਰੋ, ਜ਼ੋਰਦਾਰ ਤਾੜੀ ਮਾਰ ਦਿਓ।
ਸਾਡਾ ਜੀ ਕੱਲ ਤੋਂ ਸਾਡਾ ਟੂ ਡੇਜ਼ ਦਾ ਫੁੱਟਬਾਲ ਟੂਰਨਾਮੈਂਟ ਪੁਲਿਸ ਜ਼ਿਲ੍ਹਾ ਖੰਨਾ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ। ਇਹ ਸਾਡੀ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਹੈ, ਉਹਦਾ ਹੀ ਇੱਕ ਪਾਰਟ ਹੈ। ਇੱਕ ਤਾਂ ਅਸੀਂ ਇਨਫੋਰਸਮੈਂਟ ਡਰਾਈਵ ਸਾਡੀ ਚੱਲਦੀ ਰਹਿੰਦੀ ਹੈ, ਦੂਜੇ ਪਾਸੇ ਅਸੀਂ ਕਮਿਊਨਿਟੀ ਨੂੰ ਇਨਵੋਲਵ ਕਰਨ ਲਈ ਕੁਛ ਨਾ ਕੁਛ ਇਸ ਤਰ੍ਹਾਂ ਦੇ ਇਵੈਂਟਸ ਆਰਗੇਨਾਈਜ਼ ਕਰਦੇ ਰਹਿੰਦੇ ਆ। ਉਹਦੇ ਤਹਿਤ ਹੀ ਅੱਜ ਕੱਲ੍ਹ ਔਰ ਅੱਜ ਅਸੀਂ ਫੁੱਟਬਾਲ ਟੂਰਨਾਮੈਂਟ ਕਰਾਇਆ ਹੈ ਸ਼ਾਹੀ ਸਪੋਰਟਸ ਕਾਲਜ ਸਮਰਾਲਾ ਵਿਖੇ। ਇਹਦੇ 'ਚ ਅ, ਅ, ਜਿਹੜੇ ਬੱਚੇ ਫੁੱਟਬਾਲ ਦੇ ਚਾਹਵਾਨ ਹੈਗੇ, ਉਹਨਾਂ ਦੀ ਵਿਲਿੰਗ ਟੀਮਸ ਅਸੀਂ ਬਣਾਈਆਂ ਸੀ ਲੋਕਲੀ।
ਪੁਲਿਸ ਜ਼ਿਲ੍ਹਾ ਖੰਨਾ ਦੀ ਵੇਰੀਅਸ, ਕੋਈ ਪਾਇਲ ਦੀ, ਕੋਈ ਸਮਰਾਲਾ ਦੀ, ਕੋਈ ਖੰਨਾ ਦੀ, ਉਹਨਾਂ ਦੀ ਜਿਹੜੇ ਫਾਈਨਲਿਸਟ ਸੀਗੇ, ਹੁਣ ਉਹਨਾਂ ਦਾ ਮੈਚ ਹੋਣ ਵਾਲਾ ਹੈ, ਮਾਛੀਵਾੜਾ ਦੀ ਟੀਮ ਔਰ ਖੰਨਾ ਦੀ ਟੀਮ। ਇਸ ਦੇ ਨਾਲ ਹੀ ਦੋ ਟੀਮਾਂ ਕੁੜੀਆਂ ਦੀ ਵੀ ਸੀਗੀਆਂ, ਉਹਨਾਂ ਨੇ ਅੱਜ ਸਪੈਸ਼ਲ ਮੈਚ ਕੀਤਾ ਸੀਗਾ। ਸੋ ਬੇਸਿਕ ਏਮ ਸਾਡਾ ਇਹੀ ਹੈ ਕਿ ਅਸੀਂ ਯੂਥ ਨੂੰ ਇਨਵੋਲਵ ਕਰੀਏ ਔਰ ਉਹਨਾਂ ਨੂੰ ਜਿਹੜੀ ਇੰਪੋਰਟੈਂਸ ਹੈ ਕਿ ਸਟੇ ਅਵੇ ਫਰੋਮ ਡਰੱਗਸ ਔਰ say yes to life and say no to drugs, ਉਹੀ ਮੋਟੋ ਲੈ ਕੇ ਅਸੀਂ ਇਹ ਇਵੈਂਟ ਕਰਾਇਆ ਹੈ। ਔਰ ਜੋ ਰਿਸਪੌਂਸ ਦੀ ਤੁਸੀਂ ਗੱਲ ਕਰ ਰਹੇ ਹੋ ਜੀ, ਇੱਥੇ ਸਾਡਾ ਮਕਸਦ ਸੀਗਾ ਕਿ ਅਸੀਂ ਪਿੰਡਾਂ ਤੱਕ ਵੀ ਆਪਣਾ ਇਹ ਮੈਸੇਜ ਲੈ ਕੇ ਜਾਈਏ ਔਰ I think we have succeeded, ਕਿਉਂਕਿ ਕੱਲ੍ਹ ਵੀ ਇੱਥੇ ਵਧੀਆ ਰਿਸਪੌਂਸ ਮਿਲਿਆ ਸੀ। ਤੇ ਨਾਲ ਸਾਡੇ ਜਿਹੜੇ ਅਸੀਂ ਨਸ਼ੇ ਦੀ ਮੁਹਿੰਮ, ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ, ਉਹਦੇ 'ਚ ਵਿਲੇਜ ਡਿਫੈਂਸ ਕਮੇਟੀਜ਼ ਬਣਾਈਆਂ। ਉਹ ਜਿਹੜੀ ਸਮਰਾਲਾ ਪਾਰਟਿਕੂਲਰ ਪੁਲਿਸ ਸਟੇਸ਼ਨ ਦੇ ਤਹਿਤ ਪਿੰਡ ਪੈਂਦੇ ਹੈ ਔਰ ਵਾਰਡਸ ਵੀ ਹੋਣਗੇ, ਉਹਨਾਂ ਦੇ ਲੋਕਾਂ ਨੂੰ ਵੀ ਅਸੀਂ ਇਨਵੋਲਵ ਕੀਤਾ। ਸੋ ਇੱਕ ਸਾਡਾ ਛੋਟਾ ਜਿਹਾ ਇਸ ਵੱਲ ਉਪਰਾਲਾ ਸੀਗਾ and hope we have succeeded in that.
Village defence committee 'ਚ ਕੀ ਹੈ ਉਹਦਾ?
ਜੀ ਦੇਖੋ, ਇਹ ਸਾਡੇ ਡੀਜੀਪੀ ਪੰਜਾਬ ਵੱਲੋਂ ਸਾਨੂੰ ਹਦਾਇਤਾਂ ਹੈ ਕਿ ਸਾਰੇ ਹੀ ਪੰਜਾਬ ਦੇ ਜ਼ਿਲ੍ਹੇ ਆਪਣੇ ਨਾਲ ਜਿਹੜੇ ਵਿਲਿੰਗ ਲੋਕ ਹੈ, ਜੋ ਸਾਡੇ ਇਸ ਡਰਾਈਵ 'ਚ ਸਾਡੇ ਨਾਲ ਜੁੜਨਾ ਚਾਹੁੰਦੇ ਆ, ਉਹਨਾਂ ਦੀ ਅਸੀਂ ਵਿਲੇਜ ਡਿਫੈਂਸ ਕਮੇਟੀਜ਼ ਬਣਾਈ ਹੈ। ਉਹਦੇ 'ਚ ਲੋਕਾਂ ਦਾ ਪਰਪਸ ਇਹ ਹੈ ਕਿ ਸਾਡੇ ਨਾਲ ਜੁੜ ਕੇ ਉਹ ਸਾਨੂੰ ਕੋਈ ਡਰੱਗਸ ਦੇ ਰਿਲੇਟਡ ਕੋਈ ਇਨਪੁਟਸ ਦੇਣਾ ਚਾਹੁੰਦੇ ਆ ਜਾਂ ਕੁਝ ਵੀ ਸਾਡੇ ਨਾਲ ਇਸ ਤਰ੍ਹਾਂ ਦੇ ਕੰਮਾਂ 'ਚ ਸਪੋਰਟ ਕਰਨਾ ਚਾਹੁੰਦੇ। ਔਰ ਅੱਗੇ ਜਾ ਕੇ ਅਸੀਂ ਉਹਨਾਂ ਨੂੰ ਅਪੀਲ ਕਰਕੇ ਮਤੇ ਵੀ ਪਾਸ ਕਰਾਵਾਂਗੇ ਕਿ ਤੁਸੀਂ ਆਪਣੇ ਆਪਣੇ ਪਾਰਟਿਕੂਲਰ ਪਿੰਡਾਂ ਲਈ ਆਪ ਅੱਗੇ ਆ ਕੇ ਸਾਨੂੰ ਸਪੋਰਟ ਕਰੋ ਔਰ ਆਪਣੇ ਕੋਈ ਇਸ ਤਰ੍ਹਾਂ ਦੇ ਵਿਲੇਜ ਨੂੰ ਡਰੱਗ ਫ੍ਰੀ ਬਣਾਉਣ ਦਾ ਕੁਛ ਨਾ ਕੁਛ ਉਪਰਾਲਾ ਕਰੋ।
ਕਿੰਨੇ ਕੁ ਪਿੰਡ ਕਵਰ ਹੋ ਗਏ ਜੀ ਪੂਰਾ ਕਿਤੇ?
ਸਾਡੇ ਜੀ ਪੂਰੇ ਦੇ ਪੂਰੇ ਚਾਰ ਸੌ ਅੱਸੀ ਪਿੰਡ ਅਸੀਂ ਕਵਰ ਕਰ ਲਏ ਤੇ ਹੁਣ ਅਗਲੇ ਦਿਨਾਂ 'ਚ ਅਸੀਂ, ਮੈਂ ਔਰ ਮੇਰੇ ਡੀਆਈਜੀ ਮੈਮ ਵੀ ਜਾ ਕੇ ਅਸੀਂ ਪਿੰਡਾਂ 'ਚ ਇਹਨਾਂ ਵਿਲੇਜ ਡਿਫੈਂਸ ਕਮੇਟੀਜ਼ ਨਾਲ ਮੀਟਿੰਗਸ ਵੀ ਕਰਾਂਗੇ।
ਸਾਡੀ ਹੈਗੀ, ਮੇਰਾ ਨਾਮ ਹੈ ਕਿਰਨਪ੍ਰੀਤ ਕੌਰ, ਸਾਡੀ ਟੀਮ ਹੈ ਐਫ ਸੀ ਬਹਾਦਰਗੜ੍ਹ, ਜੋ ਕਿ ਪਟਿਆਲੇ 'ਚ ਪੈਂਦਾ।
ਅਹ ਤੁਸੀਂ ਇੱਥੇ ਆਏ ਹੋ, ਕਿਵੇਂ ਰਹੀ ਆ ਪਰਫਾਰਮੈਂਸ ਤੇ ਕਿਵੇਂ ਦਾ ਰਿਹਾ ਇਹਨਾਂ ਦਾ ਉਪਰਾਲਾ ਜਿਹੜਾ ਕੀਤਾ ਗਿਆ ਅੱਜ?
ਸਾ ਅਸੀਂ ਇੱਥੇ ਆਏ ਹਾਂ, ਸਾਨੂੰ ਇੱਥੇ ਵਧੀਆ ਲੱਗਿਆ। ਇਹ ਸ਼ਾਹੀ ਸਪੋਰਟਸ ਕਾਲਜ ਫਿਜ਼ੀਕਲ ਐਜੂਕੇਸ਼ਨ ਹੈ ਜੀ, ਇੱਥੇ ਆ ਕੇ ਸਾਨੂੰ ਵਧੀਆ ਲੱਗਿਆ। ਸਾਡੀ ਇੱਥੇ ਪਰਫੋਰਮੈਂਸ ਵੀ ਵਧੀਆ ਹੈ। ਸਾਡਾ ਸ਼ੋ ਮੈਚ ਲੱਗਿਆ ਸੀ, ਜਿਸ 'ਚ ਅਸੀਂ ਫਸਟ ਆਏ ਹਾਂ।
ਅਹ ਪੁਲਿਸ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਵੀ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਤੇ ਖੇਡਾਂ ਵੱਲ ਤੁਹਾਡਾ ਰੁਝਾਨ ਜੁੜਿਆ ਜਾਵੇ, ਕਿਵੇਂ ਦੇਖਦੇ ਹੋ ਇਹ ਨੌਜਵਾਨ ਪੀੜ੍ਹੀ ਨੂੰ ਬਚਾਉਣ?
ਹਾਂਜੀ, ਕਿ ਕਿਉਂਕਿ ਜੇ ਆਪਾਂ ਪੰਜਾਬ 'ਚ ਹੀ ਦੇਖੀਏ ਵੀ ਵੱਧ ਤੋਂ ਵੱਧ ਨਸ਼ਾ ਪੰਜਾਬ 'ਚ ਹੀ ਆ ਰਿਹਾ ਮੈਕਸੀਮਮ ਇੰਡੀਆ 'ਚ ਦੇਖਿਆ ਜਾਵੇ ਤਾਂ ਇਹ ਵਧੀਆ ਉਪਰਾਲਾ ਵੀ ਜੇ ਅਸੀਂ ਵੱਧ ਤੋਂ ਵੱਧ ਖੇਡਾਂ ਵੱਲ ਜਾਵਾਂਗੇ ਤਾਂ ਸਾਡਾ ਜਿਹੜਾ ਧਿਆਨ ਧਿਆਨ ਆ ਉਹ ਪ- ਨਸ਼ਾ ਵੱਲ ਨਹੀਂ ਜਾਏਗਾ। ਇਸ ਲਈ ਵਧੀਆ ਉਪਰਾਲਾ ਕਰਿਆ ਜਾ ਜੋ ਵੀ ਜੋ ਵੀ ਜੋ ਵੀ ਕਰਿਆ ਜਾ ਰਿਹਾ।
ਅਹ ਆਉਣ ਵਾਲੇ ਜਿਹੜੀ ਤੁਹਾਡੇ ਹਾਣ ਦੇ ਹਮ ਉਮਰ ਨੇ, ਨੌਜਵਾਨ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਖੇਡਾਂ ਪ੍ਰਤੀ?
ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹਾਂਗੀ ਕਿ ਕਈ ਵਾਰ ਪ੍ਰੈਸ਼ਰ ਪ੍ਰੈਸ਼ਰਾਈਜ਼ ਹੋ ਗਿਆ, ਕੁਛ ਵੀ ਹੋ ਗਿਆ, ਆਪਾਂ ਨਸ਼ਿਆਂ ਵੱਲ ਜ਼ਿਆਦਾ ਉਹਨੂੰ ਵਧੀਆ ਕਰਦੇ ਵੀ ਉਸ ਨਾਲ ਉਸ ਵੱਲ ਜਾਂਦੇ ਆ, ਪਰ ਨਹੀਂ, ਆਪਣਾ ਸਪੋਰਟਸ ਵੱਲ, ਆਪਣਾ ਪੜ੍ਹਾਈ ਵੱਲ ਵਧੀਆ ਕਰੋ। ਜ਼ਰੂਰੀ ਹੁੰਦਾ ਵੀ ਕਈ ਵਾਰ ਆਪਾਂ ਨੂੰ ਉੱਥੋਂ ਬੈਕ ਮਿਲਦਾ ਵੀ ਆਪਾਂ ਪਰਫੋਰਮੈਂਸ ਵਧੀਆ ਨਹੀਂ ਕਰ ਪਾਉਂਦੇ, ਉਹਨੂੰ ਦੁਬਾਰੇ ਹੱਥ ਪਾਓ, ਕਦੇ ਵੀ ਗਿਵ ਅਪ ਨਾ ਕਰੋ, ਉਹਨੂੰ ਅੱਗੇ ਲੈ ਕੇ ਜਾਓ।
ਇੱਧਰ ਦੇਖਿਓ ਇਹਨਾਂ ਵੱਲ। ਭਾਜੀ, ਕੀ ਨਾਮ ਆ, ਕਿਹੜੀ ਟੀਮ ਆ?
ਸਰ, ਮੇਰਾ ਨਾਮ ਸ਼ੁਭਮ ਕੁਮਾਰ ਹੈ ਜੀ। ਮੈਂ ਫੁੱਟਬਾਲ ਕੋਚ ਹਾਂ ਸਪੋਰਟਸ ਡਿਪਾਰਟਮੈਂਟ ਪੰਜਾਬ ਦਾ। ਇਹ ਟੀਮ ਦਾ ਨਾਮ ਸਪੋਰਟਸ ਫੁੱਟਬਾਲ ਸੈਂਟਰ ਖੰਨਾ।
ਤੇ ਅੱਜ ਜਿਹੜੇ ਜਿੱਤੇ ਹੋ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਟੂਰਨਾਮੈਂਟ ਕਰਾਇਆ ਗਿਆ?
ਸਰ, ਇਹ ਬਹੁਤ ਵਧੀਆ ਮੈਡਮ ਦਾ, ਅਮਨੀਤ ਕੌਂਡਲ ਮੈਡਮ ਨੇ, ਐਸਐਸਪੀ ਮੈਡਮ ਨੇ, ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਜਵਾਕਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਸਾਰਿਆਂ ਨੂੰ ਉਹਨਾਂ ਨੂੰ ਖੇਡਾਂ ਲਈ ਪ੍ਰੇਰਿਤ ਕਰਨਾ ਜੀ।
ਕਿੰਨੀਆਂ ਟੋਟਲ ਟੀਮਾਂ ਆਈਆਂ ਸੀਗੀਆਂ ਜੀ?
ਸਰ, ਇਹਦੇ ਵਿੱਚ ਕੁੱਲ ਦਸ ਟੀਮਾਂ ਨੇ ਭਾਗ ਲਿਆ ਸੀ, ਜਿਨ੍ਹਾਂ ਵਿੱਚ ਫੁੱਟਬਾਲ ਸੈਂਟਰ ਖੰਨਾ ਦੀ ਟੀਮ ਪਹਿਲੇ ਸਥਾਨ 'ਤੇ ਰਹੀ ਹੈ।
ਤੇ ਮੁਕਾਬਲਾ ਕਿੱਦਾਂ ਦਾ ਰਿਹਾ ਤੁਹਾਡਾ, ਕਿਹੜੀ ਟੀਮ ਨਾਲ ਸੀਗਾ?
ਸਰ, ਸਾਡਾ ਪ ਪਹਿਲੀ ਟੀਮ ਤੋਂ ਲੈ ਕੇ ਸਾਰੀਆਂ ਟੀਮਾਂ ਨਾਲ ਮੁਕਾਬਲਾ ਵਧੀਆ ਰਿਹਾ। ਸਾਡਾ ਸੈਮੀਫਾਈਨਲ ਮੈਚ ਦਊ ਮਾਜਰੇ ਨਾਲ ਸੀਗਾ ਅਤੇ ਫਾਈਨਲ ਮੈਚ ਸਾਡਾ ਮਾਛੀਵਾੜਾ ਸਾਹਿਬ ਨਾਲ ਸੀਗਾ।
ਕਿੰਨੇ ਗੋਲਾਂ ਨਾਲ ਜਿੱਤੇ ਹੋ?
ਸਰ, ਆਹ ਮੈਚ ਅਸੀਂ ਫੋਰ ਜ਼ੀਰੋ ਨਾਲ ਵਿਨ ਕੀਤਾ ਫਾਈਨਲ ਮੈਚ।
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਰ, ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਹੈ ਕਿ ਆਪਣੇ ਵੱਧ ਤੋਂ ਵੱਧ ਖੇਡਾਂ ਨਾਲ ਜੁੜੋ, ਚਾਹੇ ਕੋਈ ਵੀ ਖੇਡ ਆ, ਉਹਦੇ ਲਈ ਆਪਾਂ ਨੂੰ ਗਰਾਊਂਡ ਲਈ ਮਿਹਨਤ ਕਰਨੀ ਚਾਹੀਦੀ। ਇਹਦੇ ਲਈ ਜੇ ਬੰਦਾ ਬਿਜ਼ੀ ਰਹੂਗਾ ਤਾਂ ਨਸ਼ਿਆਂ ਤੋਂ ਦੂਰ ਰਹੂਗਾ ਜੀ।
ਜੀ ਠੀਕ ਹੈ ਜੀ।